ਆ, ਤੂੰ ਖੁਦ ਬਾਣੀ ਪੜ੍ਹ, ਖੁਦ ਤੈਨੂੰ ਪਤਾ ਲੱਗੇ ਕਿ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ 'ਚ ਲਿਖਿਆ ਕੀ ਹੈ। ਮੈਂ ਇੱਕ ਤਾਂ ਇਦਾਂ ਵਿਚਾਰ ਕਰਦੇ ਹਾਂ, ਜਦੋਂ ਗੱਲ ਕਹੀ ਨਾ ਵੀ ਸਾਨੂੰ ਖੁਦ ਬਾਣੀ ਪੜ੍ਹਨੀ ਚਾਹੀਦੀ ਹੈ, ਜ਼ਰੂਰੀ ਨਹੀਂ ਕਿ ਦੁਨੀਆ ਦੇ ਹਰ ਬੰਦੇ ਚੰਗੇ ਹੁੰਦੇ ਆ, ਤੇ ਇਹ ਵੀ ਜ਼ਰੂਰੀ ਨਹੀਂ ਕਿ ਦੁਨੀਆ ਦੇ ਹਰ ਬੰਦੇ ਮੰਦੇ ਹੁੰਦੇ ਆ। ਚੰਗੇ ਵੀ ਹੁੰਦੇ ਤੇ ਮੰਦੇ ਵੀ ਹੁੰਦੇ, ਕਿਉਂਕਿ ਸਮਾਜ ਦੀ ਇੱਕ ਖੇਡ ਹੈ। ਇੱਕ ਬੰਦਾ ਸਮਾਪਤੀ ਤੋਂ ਬਾਅਦ ਮੈਨੂੰ ਆ ਕੇ ਕਹਿੰਦਾ, ਭਾਈ ਸਾਹਿਬ ਜੀ, ਤੁਹਾਨੂੰ ਇਸ ਗੱਲ ਦੀ ਕੀ ਤਕਲੀਫ ਜੇ ਅਸੀਂ ਬਾਣੀ ਨਹੀਂ ਪੜ੍ਹਦੇ? ਮੈਂ ਕਿਹਾ, ਨਹੀਂ ਪੜ੍ਹਨੀ ਨਾ ਪੜ੍ਹੋ, ਪਰ ਮੈਂ ਇੱਕ ਸਵਾਲ ਕਰ ਸਕਦਾ? ਕਹਿੰਦਾ, ਜੀ ਕਰੋ। ਮੈਂ ਕਿਹਾ, ਤੁਸੀਂ ਰੋਜ਼ ਗੁਰਦੁਆਰਾ ਸਾਹਿਬ ਆਉਣੇ ਹੋ? ਹੁਣ ਵੇਖੋ, ਬਾਣੀ ਨਾ ਪੜ੍ਹਨ ਦਾ ਨੁਕਸਾਨ ਕੀ ਹੈ ਸਾਨੂੰ ਭਲਾ? ਮੈਂ ਕਿਹਾ, ਮੈਂ ਭਾਈ ਸਾਹਿਬ ਜੀ ਤੁਹਾਨੂੰ ਹੱਥ ਜੋੜ ਕੇ ਇੱਕ ਸਵਾਲ ਕਰ ਸਕਦਾ? ਤੁਸੀਂ ਤੇ ਚਲੋ ਮੈਨੂੰ ਕਹਿ ਛੱਡਿਆ ਵੀ ਅਸੀਂ ਬਾਣੀ ਨਹੀਂ ਪੜ੍ਹਦੇ। ਕਹਿੰਦਾ, ਅਸੀਂ ਤੇ ਗੁਰੂ ਘਰ ਦੇ ਗ੍ਰੰਥੀ ਸਾਹਿਬਾਨ ਰੱਖੇ। ਮੈਂ ਕਿਹਾ, ਬਹੁਤ ਚੰਗੀ ਗੱਲ ਹੈ। ਅਸੀਂ ਕਥਾਵਾਚਕ ਵੀ ਰੱਖਿਆ, ਬਹੁਤ ਚੰਗੀ ਗੱਲ ਹੈ। ਕਹਿੰਦਾ, ਅਸੀਂ ਰਾਗੀ ਸਾਹਿਬਾਨ ਵੀ ਰੱਖਿਆ, ਬਹੁਤ ਚੰਗੀ ਗੱਲ ਹੈ। ਇਹ ਤੇ ਜ਼ਿੰਮੇਵਾਰੀ ਇਹਨਾਂ ਦੀ ਬਣਦੀ ਹੈ ਨਾ, ਇਹ ਬਾਣੀ ਪੜ੍ਹਨ, ਇਹ ਕੀਰਤਨ ਕਰਨ, ਸੁਣੋ, ਇਹ ਕਥਾ ਕਰਨ। ਸਾਡੀ ਥੋੜਾ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਗੁਰੂ ਦੇ ਸਿਧਾਂਤ ਨਾਲ ਜੁੜੀਏ। ਮੈਂ ਕਿਹਾ, ਭਾਈ ਸਾਹਿਬ ਜੀ, ਤੁਹਾਡੀਆਂ ਸਾਰੀਆਂ ਗੱਲਾਂ ਨਾਲ ਮੈਂ ਸਹਿਮਤ ਹਾਂ, ਮੈਂ ਇੱਕ ਸਵਾਲ ਕਰ ਸਕਦਾ? ਕਹਿੰਦਾ, ਕਰੋ। ਮੈਂ ਕਿਹਾ, ਤੁਸੀਂ ਰੋਜ਼ ਗੁਰਦੁਆਰਾ ਸਾਹਿਬ ਆਉਣੇ ਹੋ? ਕਹਿੰਦਾ, ਜੀ ਹਾਂਜੀ, ਮੈਂ ਰੋਜ਼ ਆਉਣਾ। ਮੈਂ ਕਿਹਾ, ਆ ਕੇ ਕੀ ਕਰਦੇ ਹੋ? ਕਹਿੰਦਾ, ਜੀ ਆ ਕੇ ਮੈਂ ਗੁਰੂ ਸਾਹਿਬ ਜੀ ਨੂੰ ਨਤਮਸਤਕ ਹੁੰਨਾ, ਮੱਥਾ ਟੇਕਦਾ, ਗੁਰੂ ਸਾਹਿਬ ਤੋਂ ਪਰਕਰਮਾ ਕਰਕੇ ਦੋ ਚਾਰ ਮਿੰਟ ਬੈਠਦਾ ਤੇ ਪਾਣੀ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਮੈਂ ਘਰ ਚਲਾ ਜਾਂਦਾ। ਮੈਂ ਕਿਹਾ, ਬਸ? ਕਹਿੰਦਾ, ਹਾਂਜੀ, ਇੰਨਾ ਹੀ ਰੋਜ਼ ਦੇ ਕੰਮ ਹੈ, ਸ਼ਾਮਾਂ ਨੂੰ ਵੀ ਆਪਣੇ ਬੱਚਿਆਂ ਨੂੰ ਲੈ ਆਉਣਾ। ਮੈਂ ਕਿਹਾ, ਮੈਨੂੰ ਇੱਕ ਗੱਲ ਦੱਸ ਸਕਦੇ ਹੋ ਕਿ ਗੁਰੂ ਗ੍ਰੰਥ 'ਚ ਕਿੰਨੇ ਗੁਰੂ ਸਾਹਿਬਾਨਾਂ ਦੀ ਬਾਣੀ ਹੈ? ਮੈਂ ਫਿਰ ਬੇਨਤੀ ਕਰਾਂਗਾ, ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਪੜ੍ਹਨ ਨਾ ਬਾਣੀ ਨਾ ਪੜ੍ਹਨ ਕਰਕੇ ਨੁਕਸਾਨ ਕੀ ਹੈ ਸਾਡਾ? ਗੁਰੂ ਸਾਹਿਬ ਦੇ ਚਰਨਾਂ ਵਿੱਚ ਜੁੜਨ ਨਾਲ ਸਾਡਾ ਫਾਇਦਾ ਕੀ ਹੈ? ਤੇ ਜੇ ਅਸੀਂ ਗੁਰੂ ਸਾਹਿਬ ਦੇ ਚਰਨਾਂ ਨਾਲ ਨਹੀਂ ਜੁੜੇ ਤੇ ਸਾਡਾ ਨੁਕਸਾਨ ਕੀ ਹੈ? ਗੁਰੂ ਸਾਹਿਬ ਜੀ ਦੇ ਅਸੀਂ ਦਰਸ਼ਨ ਕੀਤੇ ਆ, ਸਾਡਾ ਫਾਇਦਾ ਕੀ ਹੈ? ਗੁਰੂ ਸਾਹਿਬ ਜੀ ਦੇ ਦਰਸ਼ਨ ਨਹੀਂ ਕੀਤੇ ਤੇ ਸਾਡਾ ਨੁਕਸਾਨ ਕੀ ਹੈ? ਮੈਂ ਕਿਹਾ, ਸਵਾਲ ਮੇਰਾ ਇਹ ਹੈ ਕਿ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਚ ਕਿੰਨੇ ਗੁਰੂ ਸਾਹਿਬਾਨਾਂ ਦੀ ਬਾਣੀ ਹੈ? ਤੇ ਉਹਨੇ ਜਵਾਬ ਪਤਾ ਕੀ ਦਿੱਤਾ? ਕਹਿੰਦਾ, ਭਾਈ ਸਾਹਿਬ ਜੀ, ਇਹ ਗੱਲ ਪੁੱਛਣ ਦੀ ਲੋੜ ਨਹੀਂ, ਮੈਨੂੰ ਤੇ ਪਤਾ ਕਿ ਸ਼੍ਰੀ ਗੁਰੂ ਗ੍ਰੰਥ 'ਚ ਦਸ ਗੁਰੂ ਸਾਹਿਬਾਨਾਂ ਦੀ ਬਾਣੀ ਹੈ। ਕਹਿੰਦਾ, ਮੈਨੂੰ ਪਤਾ, ਤੁਸੀਂ ਤੇ ਮੈਨੂੰ ਜਾਣ ਕੇ ਸਵਾਲ ਕਰਦੇ ਹੋ। ਮੈਂ ਕਿਹਾ, ਬਸ ਰੋਜ਼ ਪੜ੍ਹੀ ਜਾਣਾ ਵਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਰੋਜ਼ ਪੜ੍ਹਨਾ ਵਾ, ਰਾਜ ਕਰੇਗਾ ਖਾਲਸਾ ਆ ਕੀ ਰਹੇ ਨਾ ਕੋਏ। ਮੈਂ ਕਿਹਾ, ਤੂੰ ਹੁਣ ਰਾਜ ਕਰ ਲਿਆ ਇਸ ਸੰਸਾਰ ਦੇ ਵਿੱਚ। ਸਮੱਸਿਆ ਇਸ ਗੱਲ ਦੀ, ਜੇ ਅਸੀਂ ਖੁਦ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜਾਂਗੇ, ਸਾਨੂੰ ਪਤਾ ਲੱਗੇਗਾ ਮਹਾਰਾਜ ਨੇ ਬਾਣੀ 'ਚ ਲਿਖਿਆ ਹੈ, ਮਹੱਲਾ ਪਹਿਲਾ, ਮਹੱਲਾ ਦੂਜਾ, ਮਹੱਲਾ ਤੀਜਾ, ਮਹੱਲਾ ਚੌਥਾ, ਮਹੱਲਾ ਪੰਜਵਾਂ, ਤੇ ਅੱਗੇ ਮਹੱਲਾ ਛੇਵਾਂ ਨਹੀਂ ਹੈ, ਮਹੱਲਾ ਸੱਤਵਾਂ ਨਹੀਂ ਹੈ, ਮਹੱਲਾ ਅੱਠਵਾਂ ਨਹੀਂ ਹੈ। ਫਿਰ ਆਉਂਦਾ ਮਹੱਲਾ ਨੌਵਾਂ, ਤੇ ਫਿਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕਹਿਣ ਲੱਗਿਆ, ਸ਼੍ਰੀ ਗੁਰੂ ਗ੍ਰੰਥ 'ਚ ਮਹੱਲਾ ਦਸਵਾਂ ਇਹ ਨਹੀਂ ਹੈ। ਹੁਣ ਇਹ ਅਸੀਂ ਖੁਦ ਬਾਣੀ ਪੜਾਂਗੇ, ਸਾਨੂੰ ਪਤਾ ਲੱਗ ਜਾਣਾ, ਨਾ ਕਿਸੇ ਨੂੰ ਪੁੱਛਣ ਦੀ ਲੋੜ ਹੈ।
ਨਾ ਕਿਸੇ ਦੇ ਅੱਗੇ ਝੁਕਣ ਦੀ ਲੋੜ ਹੈ। ਆਪਣੇ ਆਪ ਪਤਾ ਲੱਗ ਜਾਣਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਛੇ ਗੁਰੂ ਸਾਹਿਬਾਨਾਂ ਦੀ ਬਾਣੀ ਹੈ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੀ, ਧੰਨ ਸ਼੍ਰੀ ਗੁਰੂ ਅੰਗਦ ਪਾਤਸ਼ਾਹ ਮਹਾਰਾਜ ਜੀ ਦੀ, ਧੰਨ ਸ਼੍ਰੀ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਦੀ, ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਦੀ, ਧੰਨ ਸ਼੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਤੇ ਪਿਆਰ ਨਾਲ ਬੋਲਿਓ ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਮਹਾਰਾਜ ਦੀ ਇਬਾਦਤ ਹੈ।